ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਉਹ ਬੁੱਢੀਏ, ਮੁੰਡੇ ਦੇ ਸਾਹਮਣੇ ਮੰਮੀ ਜੀ ਮੰਮੀ ਜੀ ਕਹਿੰਦੀ ਹਾਂ ਤਾਂ ਗਲਤਫਹਿਮੀ ਨਾ ਪਾਲ ਲੈਣਾ ਕਿ ਮੈਂ ਤੁਹਾਡੀ ਇੱਜ਼ਤ ਕਰਦੀ ਹਾਂ। ਜਦੋਂ ਤੱਕ ਮੇਰੇ ਬੱਚੇ ਸਕੂਲ ਤੋਂ ਵਾਪਸ ਨਹੀਂ ਆ ਜਾਂਦੇ, ਤੁਸੀਂ ਦੋਵੇਂ ਘਰ ਦੇ ਅੰਦਰ ਪੈਰ ਨਹੀਂ ਰੱਖੋਗੇ, ਸਮਝੇ? ਤੇ ਤੁਸੀਂ ਡੈਡੀ ਜੀ, ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ ਹੈ ਕਿ ਮੈਨੂੰ ਬਾਰ-ਬਾਰ ਤੁਹਾਨੂੰ ਦੋਵਾਂ ਨੂੰ ਕਿਸੇ ਗੱਲ ਲਈ ਟੋਕਣਾ ਨਾ ਪਵੇ। ਤੇ ਹਾਂ, ਜੇ ਤੁਸੀਂ ਇਹ ਸਾਰੀਆਂ ਗੱਲਾਂ ਆਪਣੇ ਪੁੱਤ ਨੂੰ ਦੱਸਣ ਦੀ ਕੋਸ਼ਿਸ਼ ਵੀ ਕੀਤੀ ਤਾਂ ਸ਼ਾਇਦ ਤੁਹਾਡੀ ਹਾਲਤ ਹੋਰ ਜ਼ਿਆਦਾ ਖਰਾਬ ਕਰ ਦੇਵਾਂਗੀ, ਇਹ ਯਾਦ ਰੱਖਿਓ। ਹੁਣ ਇੱਥੇ ਖੜ੍ਹੇ-ਖੜ੍ਹੇ ਮੇਰਾ ਮੂੰਹ ਕੀ ਦੇਖ ਰਹੇ ਹੋ? ਜਾਓ, ਜਾ ਕੇ ਆਪਣਾ ਆਪਣਾ ਕੰਮ ਕਰੋ। ਥੋੜ੍ਹੀ ਦੇਰ ਵਿੱਚ ਮੇਰੇ ਬੱਚੇ ਸਕੂਲੋਂ ਆ ਜਾਣਗੇ, ਉਸ ਤੋਂ ਪਹਿਲਾਂ ਖਾਣਾ ਤਿਆਰ ਹੋ ਜਾਣਾ ਚਾਹੀਦਾ ਹੈ। ਤੇ ਡੈਡੀ ਜੀ, ਤੁਸੀਂ ਇੱਥੇ ਖੜ੍ਹੋ। ਜਦੋਂ ਬੱਚੇ ਬੱਸ ਤੋਂ ਉਤਰੇ ਤਾਂ ਉਹਨਾਂ ਦੇ ਬੈਗ ਫੜ ਲੈਣਾ। ਮੇਰੇ ਬੱਚੇ ਇੰਨਾ ਭਾਰੀ ਬੈਗ ਚੱਕ ਕੇ ਲੈ ਕੇ ਆਉਣਗੇ? ਉਹ ਕਿਉਂ ਚੱਕਣ? ਜਦੋਂ ਅਸੀਂ ਤੁਹਾਨੂੰ ਪਾਲਦੇ ਹਾਂ ਤਾਂ ਤੁਸੀਂ ਮੇਰੇ ਬੱਚਿਆਂ ਲਈ ਇੰਨਾ ਨਹੀਂ ਕਰ ਸਕਦੇ? ਹੁਣ ਜਾਓ, ਮੇਰਾ ਮੂੰਹ ਕੀ ਵੇਖ ਰਹੇ ਹੋ? ਜੀਣਾ ਮੁਸ਼ਕਲ ਕਰਕੇ ਰੱਖਿਆ। ਮਨਪ੍ਰੀਤ ਆਪਣੇ ਸੱਸ ਸਹੁਰੇ ਨਾਲ ਗੱਲਾਂ ਕਰ ਰਹੀ ਸੀ। ਇੰਨੇ ਨੂੰ ਮਨਪ੍ਰੀਤ ਦੀ ਮੰਮੀ ਗੁਰਜੀਤ ਦਾ ਫੋਨ ਆਇਆ। ਉਹ ਫੋਨ ਲੈ ਕੇ ਉਹਨਾਂ ਕੋਲੋਂ ਦੂਰ ਚਲੀ ਗਈ ਤੇ ਬੋਲੀ, ਮੰਮੀ, ਇਸ ਤੋਂ ਬੁਰਾ ਕੀ ਮੇਰੇ ਨਾਲ ਹੋਵੇਗਾ? ਮੈਂ ਸੋਚਿਆ ਸੀ ਜਤਿੰਦਰ ਦਿਓਰ ਦਾ ਵਿਆਹ ਹੋਵੇਗਾ, ਨਵੀਂ ਦਰਾਣੀ ਆਵੇਗੀ ਤਾਂ ਮੈਨੂੰ ਆਪਣੇ ਸੱਸ ਸਹੁਰੇ ਤੋਂ ਛੁਟਕਾਰਾ ਮਿਲੇਗਾ। ਇੰਨੇ ਸਾਲਾਂ ਤੱਕ ਸਭ ਮਜ਼ੇ ਨਾਲ ਰਹਿ ਰਹੇ ਹਨ, ਫਿਰ ਇੱਥੇ ਕਿਉਂ ਆ ਗਏ? ਕਿੰਨੇ ਸੁਪਨੇ ਦੇਖੇ ਸੀ ਕਿ ਦਿਓਰ ਦਰਾਣੀ ਆਉਣ ਤੋਂ ਬਾਅਦ ਇਹ ਬੁੱਢਾ ਬੁੱਢੀ ਉਹਨਾਂ ਦੇ ਨਾਲ ਰਹਿਣ ਚਲੇ ਜਾਣਗੇ, ਪਰ ਹੋਇਆ ਕੀ? ਇਹ ਲੋਕ ਤਾਂ ਕਿਸੇ ਰੋਗ ਦੀ ਤਰ੍ਹਾਂ ਮੇਰੇ ਘਰ ਵਿੱਚ ਬੈਠੇ ਹਨ, ਜਾਣ ਦਾ ਨਾਂ ਹੀ ਨਹੀਂ ਲੈਂਦੇ। ਮਨਪ੍ਰੀਤ ਆਪਣੀ ਮੰਮੀ ਗੁਰਜੀਤ ਨੂੰ ਫੋਨ ਤੇ ਕਹਿੰਦੀ ਹੈ। ਗੁਰਜੀਤ ਬੋਲੀ, ਕਿਉਂ, ਹੁਣ ਕੀ ਕਰ ਦਿੱਤਾ ਤੇਰੇ ਸੱਸ ਸਹੁਰੇ ਨੇ ਜੋ ਇੰਨਾ ਗੁੱਸੇ ਵਿੱਚ ਬੋਲ ਰਹੀ ਐਂ? ਮਨਪ੍ਰੀਤ ਕਹਿਣ ਲੱਗੀ, ਹੁਣ ਦੇਖ ਲਓ, ਜਤਿੰਦਰ ਆਪਣੀ ਪਤਨੀ ਨੂੰ ਲੈ ਕੇ ਅਮਰੀਕਾ ਚਲਾ ਗਿਆ ਤੇ ਆਪਣਾ ਘਰ ਕਿਰਾਏ ਤੇ ਦੇ ਦਿੱਤਾ ਤੇ ਇਹ ਬੁੱਢਾ ਬੁੱਢੀ ਸਾਡੇ ਘਰ ਆ ਕੇ ਮੇਰੇ ਸਿਰ ਤੇ ਬੈਠ ਗਏ। ਗੁਰਜੀਤ ਬੋਲੀ, ਅੱਛਾ, ਆਪਣਾ ਪੁਰਾਣਾ ਘਰ ਉਹਨਾਂ ਨੇ ਕਿਰਾਏ ਤੇ ਦੇ ਦਿੱਤਾ? ਉਹ ਕਿਰਾਇਆ ਕਿਸਨੂੰ ਦਿੰਦੇ ਹਨ? ਮਨਪ੍ਰੀਤ ਇੱਕ ਪਲ ਨਹੀਂ ਰੁਕੀ ਤੇ ਬੋਲੀ, ਹਾਂ, ਉਸ ਕਿਰਾਏ ਦਾ ਅੱਧਾ ਹਿੱਸਾ ਸਾਨੂੰ ਦਿੰਦੇ ਹਨ, ਪਰ ਘਰ ਵਿੱਚ ਕੰਮ ਕਿੰਨਾ ਵਧ ਗਿਆ, ਇਹ ਸੋਚੋ। ਮੇਰੇ ਘਰ ਵਿੱਚ ਜਗ੍ਹਾ ਵੀ ਤਾਂ ਰੁਕ ਗਈ ਹੈ, ਇੱਕ ਕਮਰਾ ਤਾਂ ਘੱਟ ਹੋ ਹੀ ਗਿਆ ਨਾ। ਪ੍ਰਾਈਵੇਸੀ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਰਹੀ। ਹਰ ਟਾਈਮ ਅਸੀਂ ਉਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਰਹਿੰਦੇ ਹਾਂ, ਇੱਕ ਡਰ ਜਿਹਾ ਬਣਿਆ ਰਹਿੰਦਾ। ਕੁਝ ਵੀ ਗਲਤ ਹੋ ਜਾਵੇ ਤਾਂ ਲੰਮਾ ਚੌੜਾ ਭਾਸ਼ਣ ਸੁਣਾਉਂਦੇ ਨੇ।
ਅੱਗੋਂ ਗੁਰਜੀਤ ਬੋਲੀ, ਪਰ ਧੀਏ ਇਹ ਵੀ ਤਾਂ ਦੇਖ, ਉਹਨਾਂ ਦੇ ਰਹਿਣ ਨਾਲ ਤੂੰ ਬੱਚਿਆਂ ਦੇ ਕੰਮ ਤੋਂ ਫਰੀ ਹੋ ਗਈ। ਘਰ ਦੇ ਕੰਮ ਉਹ ਬੁੱਢੀ ਕਰ ਦਿੰਦੀ ਹੈ ਤੇ ਨਾਲੇ ਫਰੀ ਦੀ ਨੌਕਰ ਅੱਜ ਦੀ ਦੁਨੀਆ ਵਿੱਚ ਕਿੱਥੇ ਮਿਲਦੇ ਆ, ਬੱਸ ਰੁੱਖਾ-ਸੁੱਖਾ ਦੇ ਤੇ ਆਪਣੇ ਨਾਲ ਰੱਖ। ਮਨਪ੍ਰੀਤ ਗੁੱਸੇ ਵਿੱਚ ਬੋਲੀ, ਅੱਛਾ ਵਿਹਲੀ ਹੋਈ, ਬੱਚੇ ਵੀ ਹੁਣ ਉਹਨਾਂ ਦੀਆਂ ਗੱਲਾਂ ਸੁਣਦੇ ਹਨ, ਸਾਡੀ ਤਾਂ ਸੁਣਦੇ ਹੀ ਨਹੀਂ। ਬੱਚਿਆਂ ਨੂੰ ਵੀ ਕੀ ਪਤਾ ਉਹ ਏਦਾਂ ਦੀ ਬਿਮਾਰੀ ਐ ਜੋ ਸਾਡੀ ਜ਼ਿੰਦਗੀ ਨੂੰ ਖਾਂਦੀ ਜਾ ਰਹੀ ਐ। ਪਤਾ ਨਹੀਂ ਇਸ ਬਿਮਾਰੀ ਦਾ ਕੋਈ ਇਲਾਜ ਹੈ ਵੀ ਜਾਂ ਨਹੀਂ। ਮਨਪ੍ਰੀਤ ਦਾ ਅੱਠ ਸਾਲਾਂ ਦਾ ਮੁੰਡਾ ਗੁਰਵੀਰ ਹੈਰਾਨੀ ਨਾਲ ਬੋਲਿਆ, ਬਿਮਾਰੀ ਕਿੱਥੇ ਹੈ? ਬਿਮਾਰੀ? ਕਿਸਨੂੰ ਹੋ ਗਈ ਬਿਮਾਰੀ? ਕਿਤੇ ਕੋਈ ਨਵਾਂ ਵਾਇਰਸ ਤਾਂ ਨਹੀਂ ਫਿਰ ਤੋਂ ਆ ਗਿਆ? ਮੰਮੀ, ਕੀ ਤੁਸੀਂ ਉਸਨੂੰ ਦੇਖਿਆ? ਮਨਪ੍ਰੀਤ ਹੌਲੀ ਜਿਹੀ ਆਪਣੀ ਮਾਂ ਨੂੰ ਕੁਝ ਬੋਲੀ ਤੇ ਫੋਨ ਕੱਟ ਦਿੱਤਾ। ਫਿਰ ਆਪਣੇ ਪੁੱਤ ਨੂੰ ਸਮਝਾਇਆ, ਗੁਰਵੀਰ ਪੁੱਤ, ਕੁਝ ਬਿਮਾਰੀਆਂ ਅੱਖਾਂ ਨਾਲ ਕਿੱਥੇ ਦਿਖਾਈ ਦਿੰਦੀਆਂ, ਉਹ ਤਾਂ ਬੱਸ ਏਦਾਂ ਚਿੰਬੜ ਜਾਂਦੀਆਂ ਹਨ ਤੇ ਜਲਦੀ ਨਾਲ ਜਾਣ ਦਾ ਨਾਂ ਹੀ ਨਹੀਂ ਲੈਂਦੀਆਂ। ਜਿਵੇਂ ਤੇਰੇ। ਮਨਪ੍ਰੀਤ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਉਸਦੇ ਸੱਸ ਸਹੁਰੇ ਮਲਕੀਤ ਕੌਰ ਤੇ ਬਲਦੇਵ ਸਿੰਘ ਰਸੋਈ ਵਿੱਚ ਜਾਂਦੇ ਹੋਏ। ਮਲਕੀਤ ਕੌਰ ਬੋਲੀ, ਮਨਪ੍ਰੀਤ, ਬੱਚਿਆਂ ਨੂੰ ਐਵੇਂ ਡਰਾਉਂਦੇ ਨਹੀਂ ਹੁੰਦੇ। ਗੁਰਵੀਰ ਬੇਟਾ, ਕੋਈ ਬਿਮਾਰੀ ਏਦਾਂ ਦੀ ਨਹੀਂ ਹੁੰਦੀ ਜਿਹਦਾ ਕੋਈ ਇਲਾਜ ਨਹੀਂ ਹੁੰਦਾ। ਜਿੱਥੇ ਸਾਰਾ ਪਰਿਵਾਰ ਇਕੱਠਾ ਰਹਿੰਦਾ ਹੋਵੇ, ਉਸ ਘਰ ਵਿੱਚ ਕੋਈ ਬਿਮਾਰੀ ਨਹੀਂ ਆਉਂਦੀ। ਚਲੋ ਜਾਓ ਤੁਸੀਂ ਬਾਹਰ ਖੇਡੋ ਬੱਚੇ। ਮਨਪ੍ਰੀਤ ਧੀਏ, ਮੈਨੂੰ ਰਸੋਈ ਦਾ ਸਾਰਾ ਸਮਾਨ ਮਿਲ ਗਿਆ। ਕਹਿੰਦੇ ਹੋਏ ਮਲਕੀਤ ਕੌਰ ਨੇ ਸਾਰਾ ਸਮਾਨ ਟੇਬਲ 'ਤੇ ਰੱਖਿਆ ਤੇ ਹੱਥ ਧੋਣ ਲੱਗੀ। ਮਨਪ੍ਰੀਤ ਠੰਡਾ ਹੌਂਕਾ ਲੈ ਕੇ ਬੋਲੀ, ਚੰਗਾ ਹੋਇਆ ਮੈਂ ਇਹਨਾਂ ਬੁੱਢਾ-ਬੁੱਢੀ ਦਾ ਨਾਂ ਨਹੀਂ ਲਿਆ ਸੀ। ਮੰਮੀ ਜੀ, ਬੱਚਿਆਂ ਨੂੰ ਕਿਵੇਂ ਪਾਲਿਆ ਜਾਂਦਾ, ਮੈਨੂੰ ਤੁਹਾਡੇ ਤੋਂ ਸਿੱਖਣ ਦੀ ਲੋੜ ਨਹੀਂ। ਅੱਜ-ਕੱਲ੍ਹ ਇੰਨੀਆਂ ਨਵੀਆਂ-ਨਵੀਆਂ ਬਿਮਾਰੀਆਂ ਆ ਰਹੀਆਂ ਹਨ, ਦਿਮਾਗ ਖ਼ਰਾਬ ਹੋ ਗਿਆ। ਹੁਣ ਹਰ ਸਮੇਂ ਬਿਮਾਰੀ ਦੀ ਗੱਲ ਦਿਮਾਗ ਵਿੱਚ ਚੱਲਦੀ ਰਹਿੰਦੀ ਹੈ ਤਾਂ ਬੱਸ ਐਵੇਂ ਮੂੰਹੋਂ ਨਿਕਲ ਜਾਂਦਾ। ਮੈਂ ਤੇ ਸਤਨਾਮ ਨੇ ਕੌਫੀ ਪੀ ਲਈ ਹੈ। ਤੁਸੀਂ ਤੇ ਡੈਡੀ ਜੀ ਨੇ ਚਾਹ ਪੀਣੀ ਹੋਈ ਤਾਂ ਬਣਾ ਲਿਓ ਤੇ ਹਾਂ, ਜਦੋਂ ਚਾਹ ਬਣ ਜਾਵੇ ਤਾਂ ਮੈਨੂੰ ਵੀ ਦੱਸ ਦਿਓ। ਮੈਂ ਬਾਹਰ ਆ ਕੇ ਤੁਹਾਨੂੰ ਫੜਾ ਦੇਵਾਂਗੀ। ਤੁਹਾਡੇ ਪੁੱਤ ਨੂੰ ਵੀ ਤਾਂ ਲੱਗਣਾ ਚਾਹੀਦਾ ਨਾ ਕਿ ਮੈਂ ਤੁਹਾਡੀ ਸੇਵਾ ਕਰਦੀ ਆਂ। ਚਲੋ ਬਣਾਓ ਚਾਹ। ਮਲਕੀਤ ਕੌਰ ਬੋਲੀ। ਸਤਨਾਮ ਘਰ ਵਿੱਚ ਹੈ? ਮੈਨੂੰ ਲੱਗਾ ਉਹ ਦਫ਼ਤਰ ਗਿਆ ਹੋਣਾ। ਮਲਕੀਤ ਕੌਰ ਦਾ ਘਰਵਾਲਾ ਬਲਦੇਵ ਸਿੰਘ ਬੋਲਿਆ। ਕੀ ਸਤਨਾਮ ਘਰ ਵਿੱਚ ਐ? ਉਹ ਠੀਕ ਤਾਂ ਹੈ ਨਾ? ਸਤਨਾਮ ਪੁੱਤ, ਸਤਨਾਮ ਪੁੱਤ। ਉਸਨੂੰ ਆਵਾਜ਼ਾਂ ਮਾਰਦੇ ਹੋਏ ਬਲਦੇਵ ਸਿੰਘ ਉਹਨਾਂ ਦੇ ਕਮਰੇ ਵਿੱਚ ਚਲੇ ਗਏ। ਪਾਪਾ ਜੀ ਦੇਖਦੇ ਹੀ ਸਤਨਾਮ ਬੋਲਿਆ, ਪਾਪਾ ਮੈਂ ਠੀਕ ਆਂ, ਬੱਸ ਥੋੜ੍ਹਾ ਸਿਰ ਵਿੱਚ ਦਰਦ ਸੀ ਤਾਂ ਸੋਚਿਆ ਅੱਜ ਘਰੇ ਹੀ ਕੰਮ ਕਰ ਲੈਂਦਾ ਹਾਂ। ਹੁਣੇ-ਹੁਣੇ ਕੌਫੀ ਬਣਾ ਕੇ ਪੀਤੀ ਐ, ਹੁਣ ਚੰਗਾ ਲੱਗ ਰਿਹਾ। ਮੈਂ ਸੋਚ ਰਿਹਾ ਸੀ ਤੇ ਤੁਸੀਂ ਲੋਕ ਬਾਜ਼ਾਰ ਚਲੇ ਗਏ, ਇਹ ਚੰਗੀ ਗੱਲ ਨਹੀਂ। ਮਨਪ੍ਰੀਤ ਤੁਹਾਨੂੰ ਕਿੰਨੀ ਵਾਰ ਮਨ੍ਹਾ ਕਰ ਚੁੱਕੀ ਐ, ਫਿਰ ਤੁਸੀਂ ਮਨਪ੍ਰੀਤ ਦੀ ਗੱਲ।
ਕਿਉਂ ਨਹੀਂ ਮੰਨਦੇ? ਕਿੰਨੀ ਵਾਰ ਤੁਹਾਨੂੰ ਕਿਹਾ ਕਿ ਇੱਕ ਨਵਾਂ ਵਾਇਰਸ ਦੂਜੇ ਸ਼ਹਿਰਾਂ ਵਿੱਚ ਆ ਰਿਹਾ। ਵੈਸੇ ਵੀ ਪੰਜਾਹ ਸਾਲ ਤੋਂ ਉਤਲੇ ਲੋਕਾਂ ਨੂੰ ਜ਼ਿਆਦਾ ਖ਼ਤਰਾ ਹੁੰਦਾ। ਮੌਸਮ ਵੀ ਠੀਕ ਨਹੀਂ, ਤੁਸੀਂ ਰਿਸਕ ਕਿਉਂ ਲੈਂਦੇ ਹੋ? ਆਰਾਮ ਨਾਲ ਘਰੇ ਰਹੋ, ਐਵੇਂ ਬਿਮਾਰ ਹੋ ਜਾਓਗੇ। ਤਾਂ ਮਲਕੀਤ ਕੌਰ ਤੇ ਬਲਦੇਵ ਸਿੰਘ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਸੋਚਣ ਲੱਗੇ ਕਿ ਮਨਪ੍ਰੀਤ ਨੇ ਕਦੋਂ ਮਨ੍ਹਾ ਕੀਤਾ, ਸਗੋਂ ਆਏ ਦਿਨ ਉਹੀ ਤਾਂ ਸਾਨੂੰ ਸਮਾਨ ਦੀ ਲਿਸਟ ਫੜਾਉਂਦੀ ਹੈ, ਆਪ ਤਾਂ ਘਰੋਂ ਨਿਕਲਦੀ ਨਹੀਂ। ਬਸ ਇੰਨਾ ਕਹਿੰਦੀ ਹੈ ਸਵੇਰੇ ਮਾਸਕ ਲਾ ਕੇ ਜਾਇਆ ਕਰੋ। ਮਲਕੀਤ ਕੌਰ ਥੋੜ੍ਹਾ ਹੌਲੀ ਜਿਹੇ ਬਲਦੇਵ ਸਿੰਘ ਨੂੰ ਬੋਲੀ, ਨੂੰਹ ਸਤਨਾਮ ਦੇ ਸਾਹਮਣੇ ਖੁਦ ਨੂੰ ਚੰਗਾ ਸਾਬਿਤ ਕਰਨ ਦੇ ਲਈ ਕਹਿ ਰਹੀ ਹੋਵੇਗੀ। ਖੈਰ ਛੱਡੋ, ਵੈਸੇ ਵੀ ਅੱਜ ਕੱਲ੍ਹ ਦੀਆਂ ਨੂੰਹਾਂ ਸੱਸ ਸਹੁਰੇ ਨੂੰ ਬਿਮਾਰੀ ਹੀ ਸਮਝਦੀਆਂ ਹਨ ਤੇ ਜੇ ਅਸੀਂ ਇਸ ਦੇ ਸਾਹਮਣੇ ਕੁਝ ਕਿਹਾ ਤਾਂ ਉਸ ਦਾ ਬਦਲਾ ਉਹ ਸਾਡੇ ਤੋਂ ਗਿਣ-ਗਿਣ ਕੇ ਲਵੇਗੀ, ਤਾਂ ਤੁਸੀਂ ਰਹਿਣ ਹੀ ਦਿਓ। ਬਲਦੇਵ ਸਿੰਘ ਨੇ ਗੱਲ ਬਦਲੀ ਤੇ ਬੋਲੇ, ਪੁੱਤ ਸਾਨੂੰ ਕੁਝ ਨਹੀਂ ਹੁੰਦਾ, ਅਸੀਂ ਸ਼ੁੱਧ ਚੀਜ਼ਾਂ ਖਾਧੀਆਂ ਪੀਤੀਆਂ, ਸਾਨੂੰ ਜੇ ਕੁਝ ਹੋ ਵੀ ਗਿਆ ਤਾਂ ਕੀ ਐ, ਸਾਰੇ ਕੰਮ ਜ਼ਿੰਮੇਵਾਰੀ ਅਸੀਂ ਪੂਰੀ ਕਰ ਲਈ ਐ, ਹੁਣ ਅੱਗੇ ਦੀ ਜ਼ਿੰਮੇਵਾਰੀ ਤੂੰ ਪੂਰੀ ਕਰਨੀ ਐ। ਕਹਿੰਦੇ-ਕਹਿੰਦੇ ਮੁਸਕਰਾਉਣ ਲੱਗੇ ਤਾਂ ਸਤਨਾਮ ਬੋਲਿਆ, ਕਿੱਦਾਂ ਦੀਆਂ ਗੱਲਾਂ ਕਰਦੇ ਹੋ ਪਾਪਾ, ਮਾਂ-ਪਿਓ ਆਪਣੇ ਬੱਚਿਆਂ ਨੂੰ ਦੁਆਵਾਂ ਹੀ ਦਿੰਦੇ ਹੁੰਦੇ ਹਨ। ਮੈਂ ਨਹੀਂ ਚਾਹੁੰਦਾ ਤੁਹਾਨੂੰ ਕੁਝ ਹੋ ਜਾਵੇ, ਇਸ ਕਰਕੇ ਕੱਲ੍ਹ ਤੋਂ ਤੁਸੀਂ ਦੋਵੇਂ ਬਿਲਕੁਲ ਬਾਹਰ ਨਹੀਂ ਜਾਓਗੇ। ਮੇਰਾ ਵੀ ਤਾਂ ਕੰਮ ਔਨਲਾਈਨ ਹੁੰਦਾ, ਘਰੋਂ ਹੀ ਆਰਡਰ ਕਰ ਦਿੱਤਾ ਜਾਂਦਾ। ਬਸ ਮੈਂ ਬੋਲ ਦਿੱਤਾ, ਕੱਲ੍ਹ ਤੋਂ ਤੁਸੀਂ ਦੋਵੇਂ ਕਿਤੇ ਨਹੀਂ ਜਾਓਗੇ। ਉਹ ਦੋਵੇਂ ਜਣੇ ਆਪਣੀ ਪਰਵਰਿਸ਼ 'ਤੇ ਮਾਣ ਮਹਿਸੂਸ ਕਰ ਰਹੇ ਸੀ। ਉੱਥੇ ਹੀ ਨੇੜੇ ਖੜ੍ਹੀ ਮਨਪ੍ਰੀਤ ਗੁੱਸੇ ਨਾਲ ਲਾਲ ਪੀਲੀ ਹੋ ਰਹੀ ਸੀ। ਅਚਾਨਕ ਸਤਨਾਮ ਬੋਲਿਆ, ਮਨਪ੍ਰੀਤ ਹੋਰ ਚਾਹ ਬਣਾ ਲਿਆ, ਮੇਰੇ ਲਈ ਵੀ, ਮੈਂ ਵੀ ਆਪਣੇ ਮੰਮੀ ਪਾਪਾ ਦੇ ਨਾਲ ਫਿਰ ਤੋਂ ਇਕੱਠੇ ਬੈਠ ਕੇ ਚਾਹ ਪੀਵਾਂਗੇ। ਚਲੋ ਤੁਸੀਂ ਦੋਵੇਂ ਵੀ ਕੱਪੜੇ ਬਦਲ ਲਓ, ਕੱਪੜੇ ਵਾਸ਼ਿੰਗ ਮਸ਼ੀਨ ਵਿੱਚ ਪਾ ਦਿਓ, ਆਪ ਨਾ ਧੋਣ ਲੱਗ ਜਾਇਓ, ਮੈਂ ਜਾਂ ਮਨਪ੍ਰੀਤ ਮਸ਼ੀਨ ਚਲਾ ਦੇਵਾਂਗੇ। ਮਨਪ੍ਰੀਤ ਚਿਹਰੇ 'ਤੇ ਝੂਠੀ ਮੁਸਕਾਨ ਲੈਂਦੇ ਹੋਏ ਬੋਲੀ, ਮੈਂ ਸਭ ਦੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ। ਤੇ ਸਭ ਤੋਂ ਅੱਖਾਂ ਚੁਰਾਉਂਦੇ ਹੋਏ ਰਸੋਈ ਵੱਲ ਚਲੀ ਗਈ, ਜਿੱਥੇ ਪਹਿਲਾਂ ਹੀ ਮਲਕੀਤ ਕੌਰ ਨੇ ਚਾਹ ਬਣਾ ਕੇ ਰੱਖ ਦਿੱਤੀ ਸੀ। ਅਗਲੇ ਦਿਨ ਬਲਦੇਵ ਸਿੰਘ ਨੇ ਦੇਖਿਆ ਕਿ ਸਤਨਾਮ ਨੂੰ ਹਲਕਾ ਬੁਖਾਰ ਤੇ ਨਾਲ ਖੰਘ ਵੀ ਹੋ ਰਹੀ ਸੀ। ਉਹਨਾਂ ਨੇ ਤੁਰੰਤ ਫੈਮਿਲੀ ਡਾਕਟਰ ਨੂੰ ਦੱਸਿਆ ਤਾਂ ਡਾਕਟਰ ਨੇ ਕਿਹਾ, ਬਲਦੇਵ ਸਿੰਘ ਘਬਰਾਓ ਨਾ, ਇਹ ਕਰੋਨਾ ਨਹੀਂ, ਫਿਰ ਵੀ ਖਿਆਲ ਰੱਖਿਓ। ਹੁਣ ਬੱਚਾ ਬਿਮਾਰ ਹੋਵੇ ਤਾਂ ਮਾਂ-ਬਾਪ ਨੂੰ ਕਿੱਥੇ ਚੈਨ ਮਿਲੇ, ਚਾਹੇ ਬੱਚਾ ਛੋਟਾ ਹੋਵੇ ਜਾਂ ਵੱਡਾ, ਉਹਦੀ ਸੇਵਾ ਵਿੱਚ ਉਹ ਜੁਟ ਜਾਂਦੇ ਹਨ। ਸਤਨਾਮ ਦੇ ਮਨ੍ਹਾ ਕਰਨ ਤੋਂ ਬਾਅਦ ਵੀ ਬਲਦੇਵ ਸਿੰਘ ਸ਼ਹਿਰ ਗਏ ਤੇ ਉਸਦੇ ਲਈ ਦਵਾਈ ਲੈ ਕੇ ਆਏ। ਇੱਧਰ ਮਲਕੀਤ ਕੌਰ ਉਸਨੂੰ ਕਾੜ੍ਹਾ ਬਣਾ ਕੇ ਪਿਲਾਉਣ ਲੱਗੀ ਤੇ ਮਨਪ੍ਰੀਤ ਨੂੰ ਬੋਲੀ, ਬੇਟਾ ਥੋੜ੍ਹੀ ਜਿਹੀ ਇਸਦੇ ਸਿਰ 'ਤੇ ਬਾਮ ਵੀ ਲਾ ਦਿਆ ਕਰੋ, ਇਸਦੇ ਨਾਲ ਰਾਹਤ ਮਿਲੇਗੀ। ਮਨਪ੍ਰੀਤ ਬੋਲੀ, ਮੰਮੀ ਜੀ, ਮੈਂ ਬੇਟੀ ਦੇ ਹੱਥ ਬਾਮ ਭੇਜਦੀ ਹਾਂ, ਤੁਸੀਂ ਲਾ ਦਿਓ। ਵੈਸੇ ਵੀ ਪੂਰਾ ਦਿਨ ਤੁਸੀਂ ਮੰਜੇ ਹੀ ਤੋੜਨੇ ਐ, ਘੱਟੋ-ਘੱਟ ਆਪਣੇ ਪੁੱਤ ਦੀ ਸੇਵਾ ਤਾਂ ਕਰ ਹੀ ਸਕਦੇ ਹੋ। ਨਾਲੇ ਮੈਂ ਬੱਚਿਆਂ ਨੂੰ ਖਾਣਾ ਦੇਣ ਜਾ ਰਹੀ ਆਂ। ਕਹਿੰਦੇ ਹੋਏ ਮਨਪ੍ਰੀਤ ਉੱਥੋਂ ਚਲੀ ਗਈ। ਸਤਨਾਮ ਮਹਿਸੂਸ ਕਰ ਰਿਹਾ ਸੀ, ਕੁਝ ਦਿਨਾਂ ਤੋਂ ਮਨਪ੍ਰੀਤ ਕੋਈ ਨਾ ਕੋਈ ਬਹਾਨਾ ਕਰਕੇ ਉਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰ ਰਹੀ ਹੈ। ਬੱਚਿਆਂ ਨੂੰ ਵੀ ਉਹਦੇ ਕੋਲ ਨਹੀਂ ਆਉਣ ਦਿੰਦੀ। ਮੰਮੀ-ਪਾਪਾ ਤੋਂ ਸਾਰੇ ਕੰਮ ਕਰਵਾ ਲੈਂਦੀ ਹੈ। ਇੱਥੋਂ ਤੱਕ ਕਿ ਬੱਚਿਆਂ ਨੂੰ ਸਵਾਉਂਦੇ ਉਹਨਾਂ ਦੇ ਕਮਰੇ ਵਿੱਚ ਹੀ ਸੌਂ ਜਾਂਦੀ ਹੈ। ਆਖਿਰ ਗੱਲ ਕੀ ਸੀ? ਰਾਤ ਨੂੰ ਜੇ ਕਦੇ ਸਤਨਾਮ ਨੂੰ ਖੰਘ ਛਿੜ ਜਾਂਦੀ ਤਾਂ ਉਹ ਉੱਠ ਕੇ ਬੈਠ ਜਾਂਦਾ ਤਾਂ ਮਲਕੀਤ ਕੌਰ ਉਸਨੂੰ ਗਰਮ ਪਾਣੀ ਪਿਆਉਂਦੀ ਤਾਂ ਸਤਨਾਮ ਪੁੱਛਦਾ, ਮੰਮੀ ਤੁਸੀਂ ਇੱਥੇ? ਮਨਪ੍ਰੀਤ ਕਿੱਥੇ ਹੈ? ਕੀ ਅੱਜ ਫੇਰ ਉਹ ਬੱਚਿਆਂ ਨੂੰ ਸਵਾਉਂਦੇ ਹੋਏ ਉਹਨਾਂ ਦੇ ਕਮਰੇ ਵਿੱਚ ਹੀ ਸੌਂ ਗਈ? ਤਾਂ ਮਲਕੀਤ ਕੌਰ ਬੋਲੀ, ਬੇਟਾ ਮੈਂ ਹੈਗੀ ਆਂ ਨਾ, ਨੂੰਹ ਨੂੰ ਸਾਰਾ ਦਿਨ ਇੰਨਾ ਕੰਮ ਹੁੰਦਾ, ਥੱਕ ਜਾਂਦੀ ਹੈ ਵਿਚਾਰੀ। ਹੋ ਸਕਦਾ ਉਸਨੂੰ ਆਪਣੇ ਬੱਚਿਆਂ ਦੀ ਚਿੰਤਾ ਹੋ ਰਹੀ ਹੋਵੇ, ਫਿਕਰ ਨਾ ਕਰ। ਸਤਨਾਮ ਬੋਲਿਆ, ਮੰਮੀ ਕਹਿਣਾ ਤਾਂ ਨਹੀਂ ਚਾਹੀਦਾ ਸੀ, ਪਰ ਮੈਂ ਚੰਗੀ ਤਰ੍ਹਾਂ ਸਮਝ ਰਿਹਾਂ, ਕੁਝ ਦਿਨਾਂ ਤੋਂ ਜਦੋਂ ਮੈਂ ਘਰ ਵਿੱਚ ਰਹਿ ਰਿਹਾਂ ਤਾਂ ਮਨਪ੍ਰੀਤ ਦੀ ਹਰ ਹਰਕਤ ਮੇਰੀ ਨਜ਼ਰ ਵਿੱਚ ਰਹਿੰਦੀ ਹੈ। ਘਰ ਵਿੱਚ ਰਹਿ ਕੇ ਉਸਦੀ ਅਸਲੀਅਤ ਹੁਣ ਮੇਰੇ ਸਾਹਮਣੇ ਆ ਰਹੀ ਹੈ। ਸੋਚ ਰਿਹਾਂ ਜਦੋਂ ਮੈਂ ਘਰੇ ਨਹੀਂ ਰਹਿੰਦਾ ਉਦੋਂ ਤੁਹਾਡੇ ਲੋਕਾਂ ਨਾਲ ਇਹ ਕਿੱਦਾਂ ਦਾ ਸਲੂਕ ਕਰਦੀ ਹੋਣੀ ਐ। ਮੈਨੂੰ ਹੁਣ ਸਮਝ ਵਿੱਚ ਆ ਰਿਹਾ ਆਖਿਰ ਤੁਹਾਡੇ ਲੋਕਾਂ ਦੇ ਆਉਣ ਤੋਂ ਬਾਅਦ ਉਸਨੇ ਕੰਮ ਵਾਲੀ ਕਿਉਂ ਹਟਾ ਦਿੱਤੀ। ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਛੱਡ ਕੇ ਲੈ ਕੇ ਆਉਣ ਦਾ ਕੰਮ ਵੀ ਤੁਹਾਡੇ ਤੇ ਪਾਪਾ 'ਤੇ ਪਾ ਦਿੱਤਾ। ਘਰ ਦੇ ਸਾਰੇ ਕੰਮ, ਭਾਂਡੇ, ਝਾੜੂ ਸਭ ਤੁਹਾਨੂੰ ਫੜਾ ਦਿੱਤੇ। ਚਲੋ ਜਦੋਂ ਤੁਸੀਂ ਇੱਥੇ ਆਏ ਸੀ ਕਿੰਨੇ ਸੋਹਣੇ ਸੀ, ਤੁਹਾਡਾ ਚਿਹਰਾ ਚਮਕਦਾ ਸੀ, ਹੁਣ ਦੇਖੋ ਕਿੱਦਾਂ ਦਾ ਮੁਰਝਾਇਆ ਜਿਹਾ ਲੱਗਦਾ। ਪੁੱਤ ਦੀ ਗੱਲ ਸੁਣ ਕੇ ਮਲਕੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹਨਾਂ ਨੇ ਆਪਣਾ ਮੂੰਹ ਬੰਦ ਰੱਖਿਆ। ਮਲਕੀਤ ਕੌਰ ਇੱਕ ਪਲ ਲਈ ਚੁੱਪ ਹੋ ਗਈ ਤੇ ਫਿਰ ਗੱਲ ਨੂੰ ਸੰਭਾਲਦੇ ਹੋਏ ਬੋਲੀ, ਨਹੀਂ ਪੁੱਤ, ਮਨਪ੍ਰੀਤ ਨੇ ਕੁਝ ਨਹੀਂ ਕਿਹਾ ਸੀ ਸਾਨੂੰ। ਅਸੀਂ ਖੁਦ ਹੀ ਸੋਚਿਆ ਹੁਣ ਅਸੀਂ ਘਰ ਵਿੱਚ ਰਹਿੰਦੇ ਹਾਂ ਤਾਂ ਥੋੜ੍ਹੀ ਮਦਦ ਹੋ ਜਾਵੇਗੀ। ਇਹ ਸੋਚ ਕੇ ਅਸੀਂ ਖੁਦ ਹੀ ਘਰ ਦਾ ਕੰਮ ਕਰ ਲੈਂਦੇ ਆਂ। ਵੈਸੇ ਵੀ ਸਰੀਰ ਨੂੰ ਥੋੜ੍ਹਾ ਚਲਾਉਣਾ ਚਾਹੀਦਾ, ਨਹੀਂ ਤਾਂ ਬੈਠੇ-ਬੈਠੇ ਜੰਗ ਲੱਗ ਜਾਂਦੀ ਹੈ। ਬੇਟਾ, ਬੁਢਾਪੇ ਦਾ ਸਰੀਰ ਬਿਮਾਰੀ ਤੋਂ ਘੱਟ ਨਹੀਂ ਹੁੰਦਾ, ਤੂੰ ਏਦਾਂ ਕੁਝ ਨਾ ਸੋਚ। ਸਤਨਾਮ ਬੋਲਿਆ, ਨਹੀਂ ਮੰਮੀ, ਤੁਸੀਂ ਜੋ ਕੁਝ ਕਰਨਾ ਕਰੋ, ਪਰ ਘਰ ਦੇ ਭਾਂਡੇ, ਝਾੜੂ-ਪੋਚਾ ਤੇ ਬਾਜ਼ਾਰ ਦਾ ਕੰਮ ਤੁਸੀਂ ਲੋਕ ਨਹੀਂ ਕਰੋਗੇ। ਕੀ ਤੁਹਾਡੀ ਜਗ੍ਹਾ ਜੇ ਮਨਪ੍ਰੀਤ ਦੇ ਮਾਂ-ਪਿਓ ਹੁੰਦੇ ਤਾਂ ਉਹਨਾਂ ਤੋਂ ਉਹ ਸਭ ਕੰਮ ਕਰਵਾਉਂਦੀ? ਫਿਰ ਆਪਣੇ ਮਾਂ-ਪਿਓ ਲਈ ਇੰਨੀ ਇੱਜ਼ਤ ਤੇ ਮੇਰੇ ਮਾਂ-ਪਿਓ ਨੂੰ ਕਿਤੇ ਬਿਮਾਰੀ ਤਾਂ ਨਹੀਂ ਸਮਝਦੀ? ਮੈਨੂੰ ਸਰਦੀ ਖੰਘ ਕੀ ਹੋਈ, ਉਸਨੇ ਮੈਨੂੰ, ਮੇਰੇ ਬੱਚਿਆਂ ਨੂੰ ਖ਼ੁਦ ਤੋਂ ਅਲੱਗ ਕਰ ਦਿੱਤਾ। ਕੀ ਰਿਸ਼ਤੇ ਬਿਮਾਰੀ ਵਰਗੇ ਹੁੰਦੇ ਆ? ਮਲਕੀਤ ਕੌਰ ਸਤਨਾਮ ਦੇ ਸਿਰ 'ਤੇ ਹੱਥ ਰੱਖ ਕੇ ਬੋਲੀ, ਨਹੀਂ ਪੁੱਤ, ਐਵੇਂ ਨਾ ਸੋਚ, ਮਾਂ-ਬਾਪ ਬਿਮਾਰੀ ਨਹੀਂ ਹੁੰਦੇ, ਉਹ ਦੁਆ ਦਿੰਦੇ ਹਨ। ਜਿਸ ਦਿਨ ਨੂੰਹ ਨੂੰ ਇਸ ਰਿਸ਼ਤੇ ਦੀ ਸਮਝ ਹੋ ਜਾਵੇਗੀ, ਉਸ ਦਿਨ ਉਸਦੀਆਂ ਅੱਖਾਂ ਤੋਂ ਪਰਦਾ ਹਟ ਜਾਵੇਗਾ। ਤੂੰ ਆਰਾਮ ਕਰ, ਇਹ ਸਭ ਨਾ ਸੋਚ। ਸਤਨਾਮ ਦੇ ਸਿਰ 'ਤੇ ਹੱਥ ਫੇਰਦੇ-ਫੇਰਦੇ ਮਲਕੀਤ ਕੌਰ ਵੀ ਥੋੜ੍ਹਾ ਪੈ ਗਈ, ਉੱਥੇ ਹੀ ਸੌਂ ਗਈ। ਕੰਧ ਨਾਲ ਕੰਨ ਲਾ ਕੇ ਮਨਪ੍ਰੀਤ ਮਾਂ ਤੇ ਪੁੱਤ ਦੋਵਾਂ ਦੀਆਂ ਗੱਲਾਂ ਸੁਣ ਲਈਆਂ ਸੀ। ਉਹ ਤੁਰੰਤ ਜਾ ਕੇ ਆਪਣੇ ਕਮਰੇ ਵਿੱਚ ਚੁੱਕ ਕੇ ਆਪਣੀ ਪੁਰਾਣੀ ਕੰਮ ਵਾਲੀ ਸੀਮਾ ਨੂੰ ਫੋਨ ਕੀਤਾ ਤੇ ਬੋਲੀ, ਦੇਖ, ਤੇਰੇ ਬਿਨਾਂ ਨਹੀਂ ਹੋ ਸਕਦਾ। ਤੂੰ ਸੱਤ ਵਜੇ ਤੱਕ ਰਸੋਈ ਦੇ ਪਿਛਲੇ ਗੇਟ ਤੋਂ ਆ ਕੇ ਭਾਂਡੇ ਤੇ ਸਫ਼ਾਈ ਦਾ ਕੰਮ ਕਰ ਜਾਇਆ ਕਰੀਂ ਤੇ ਜੋ ਪਿਛਲੇ ਮਹੀਨੇ ਜੋ ਮੈਂ ਤੈਨੂੰ ਹਜ਼ਾਰ ਰੁਪਇਆ ਐਡਵਾਂਸ ਦਿੱਤੇ ਸੀ, ਉਸ ਨੂੰ ਵੀ ਰੱਖ ਲੈ, ਵਾਪਸ ਕਰਨ ਦੀ ਕੋਈ ਲੋੜ ਨਹੀਂ। ਪਰ ਸਾਡੇ ਦੋਵਾਂ ਵਿਚਾਲੇ ਜੋ ਗੱਲ ਹੋਈ ਐ, ਉਹ ਘਰ ਵਿੱਚ ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ। ਸੀਮਾ ਵੀ ਮੰਨ ਗਈ। ਹੁਣ ਸਭ ਦੇ ਉੱਠਣ ਤੋਂ ਪਹਿਲਾਂ ਸੀਮਾ ਰਸੋਈ ਦੀ ਸਾਫ਼-ਸਫ਼ਾਈ ਦਾ ਕੰਮ ਨਿਪਟਾ ਕੇ ਪਿਛਲੇ ਗੇਟ ਤੋਂ ਨਿਕਲ ਜਾਂਦੀ। ਇੱਕ ਹਫ਼ਤੇ ਬਾਅਦ ਸਤਨਾਮ ਠੀਕ ਹੋ ਗਿਆ ਸੀ। ਸੱਤ ਵਜੇ ਸੌਂ ਕੇ ਉੱਠਿਆ ਤਾਂ ਰਸੋਈ ਸਾਫ਼-ਸੁਥਰੀ ਦੇਖ ਕੇ ਉਹ ਮਨਪ੍ਰੀਤ ਦੀ ਮਨ ਹੀ ਮਨ ਤਾਰੀਫ਼ ਕਰਨ ਲੱਗਿਆ, ਚਲੋ ਬਿਨਾਂ ਕਹੇ ਹੀ ਮਾਂ ਦੀ ਤਕਲੀਫ਼ ਨੂੰ ਸਮਝਿਆ। ਥੋੜ੍ਹੀ ਦੇਰ ਬਾਅਦ ਮਨਪ੍ਰੀਤ ਚਾਹ ਲੈ ਕੇ ਆਈ ਤਾਂ ਮਲਕੀਤ ਕੌਰ ਬੋਲੀ, ਵਾਹ ਧੀਏ! ਅੱਜ ਤਾਂ ਤੂੰ ਸਫ਼ਾਈ ਤੇ ਸਾਰੇ ਕੰਮ ਇਕੱਲੇ ਨਿਪਟਾ ਲਏ, ਸਵੇਰੇ-ਸਵੇਰੇ ਨਹਾ ਧੋ ਵੀ ਲਈ। ਮਨਪ੍ਰੀਤ ਬੋਲੀ, ਮੰਮੀ ਜੀ, ਬੱਸ ਨਾਸ਼ਤਾ ਬਣਾਉਣ ਜਾ ਰਹੀ ਆਂ। ਸੋਚਿਆ ਜਦੋਂ ਲੇਟ ਉੱਠਦੀ ਹਾਂ ਤਾਂ ਸਾਰੇ ਕੰਮ ਲੇਟ ਹੋ ਜਾਂਦੇ ਆ, ਸਾਰਾ ਦਿਨ ਹੀ ਰਸੋਈ ਤੇ ਸਫ਼ਾਈ ਵਿੱਚ ਨਿਕਲ ਜਾਂਦਾ। ਇਸ ਲਈ ਥੋੜ੍ਹਾ ਛੇਤੀ ਉੱਠ ਕੇ ਰਸੋਈ ਦਾ ਸਾਰਾ ਕੰਮ ਕਰ ਲਿਆ। ਦੁਨੀਆ ਵਿੱਚ ਇੰਨੀਆਂ ਬਿਮਾਰੀਆਂ ਹੁੰਦੀਆਂ ਜਾ ਰਹੀਆਂ ਨੇ, ਪਤਾ ਨਹੀਂ ਕਦੋਂ ਕਿਸ ਦਾ ਨੰਬਰ ਆ ਜਾਵੇ। ਸੋਚੋ, ਗਰੀਬ ਮਜ਼ਦੂਰ ਵਿਚਾਰੇ ਭੁੱਖੇ ਪਿਆਸੇ ਕਿਵੇਂ ਕੰਮ ਕਰਦੇ ਹੋਣਗੇ। ਉੱਤੋਂ ਠੰਢ ਤੇ ਇੱਕ ਮੀਂਹ ਆ ਜਾਂਦਾ, ਉਦੋਂ ਤਾਂ ਹੋਰ ਵੀ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੋਣੀ ਐ। ਇਸ ਲਈ ਮੈਂ ਸੋਚਦੀ ਆਂ, ਹੁਣ ਸੀਮਾ ਨੂੰ ਵਾਪਸ ਕੰਮ 'ਤੇ ਬੁਲਾ ਲੈਂਦੀ ਆਂ। ਤੁਸੀਂ ਕੀ ਕਹਿੰਦੇ ਹੋ? ਮਲਕੀਤ ਕੌਰ ਬੋਲੀ, ਬਿਲਕੁਲ ਸਹੀ ਫੈਸਲਾ ਲਿਆ ਬੇਟਾ, ਚਲੋ ਖਾਣਾ ਬਣਾਉਣ ਵਿੱਚ ਮੈਂ ਤੇਰੀ ਮਦਦ ਕਰਦੀ ਆਂ। ਛੇਤੀ ਕੰਮ ਹੋ ਜਾਵੇਗਾ। ਇੰਨਾ ਕਹਿ ਕੇ ਮਲਕੀਤ ਕੌਰ ਖਾਲੀ ਭਾਂਡੇ ਚੱਕ ਕੇ ਰਸੋਈ ਵਿੱਚ ਚਲੀ ਗਈ। ਰਸੋਈ ਦਾ ਸਾਰਾ ਕੰਮ ਪਹਿਲਾਂ ਹੀ ਸੀਮਾ ਕਰਕੇ ਜਾ ਚੁੱਕੀ ਸੀ ਤਾਂ ਰਸੋਈ ਨੂੰ ਸਾਫ਼-ਸੁਥਰਾ ਦੇਖ ਕੇ ਮਲਕੀਤ ਕੌਰ ਬੋਲੀ, ਵਾਹ ਮਨਪ੍ਰੀਤ, ਤੂੰ ਤਾਂ ਭਾਂਡੇ ਵੀ ਸਾਫ਼ ਕਰਕੇ ਰੱਖ ਲਏ, ਰਸੋਈ ਕਿੰਨੀ ਸੋਹਣੀ ਬਣਾ ਦਿੱਤੀ। ਮਨਪ੍ਰੀਤ ਝੱਟ ਬੋਲੀ, ਮੰਮੀ ਜੀ, ਤੁਸੀਂ ਜਾਓ ਤੇ ਆਪਣੇ ਪੁੱਤ ਨਾਲ ਰਹੋ, ਮੈਂ ਬਾਕੀ ਦਾ ਕੰਮ ਕਰ ਲਵਾਂਗੀ। ਹਾਂ, ਸਬਜ਼ੀ ਭਾਵੇਂ ਕੱਟ ਦਿਓ, ਮੈਂ ਸਬਜ਼ੀ ਧੋ ਕੇ ਟੇਬਲ 'ਤੇ ਲੈ ਕੇ ਆਉਂਦੀ ਆਂ। ਇੰਨੇ ਵਿੱਚ ਮਨਪ੍ਰੀਤ ਦੀ ਮੰਮੀ ਗੁਰਜੀਤ ਦਾ ਫੋਨ ਆਇਆ। ਮਨਪ੍ਰੀਤ ਫੋਨ 'ਤੇ ਗੱਲਾਂ ਕਰਦੇ ਹੋਏ ਕੰਮ ਕਰਨ ਲੱਗੀ।
ਮਲਕੀਤ ਕੌਰ ਰਸੋਈ ਤੋਂ ਨਿਕਲਦੀ ਸੀ। ਮਨਪ੍ਰੀਤ ਬੁੜਬੁੜਾਉਂਦੇ ਹੋਏ ਕਹਿਣ ਲੱਗੀ, "ਮੰਮੀ ਹੁਣੇ-ਹੁਣੇ ਰਸੋਈ 'ਚੋਂ ਉਹਨਾਂ ਨੂੰ ਬਾਹਰ ਕੀਤਾ, ਰਸੋਈ ਵਿੱਚ ਰਹੀ ਤਾਂ ਕੁਝ ਨਾ ਕੁਝ ਕਹਿੰਦੀ ਰਹੇਗੀ, ਬੇਟਾ ਕਿਹਾ ਸੀ ਨਾ ਆਲੂ ਚੰਗੀ ਤਰ੍ਹਾਂ ਭੁੰਨ, ਤਾਂ ਹੀ ਪਰੌਂਠੇ ਸਵਾਦ ਬਣਨਗੇ। ਗੈਸ ਖੁੱਲ੍ਹਾ ਨਾ ਛੱਡੋ, ਜੇ ਭਾਂਡਾ ਇਸਤੇਮਾਲ ਕਰਨਾ ਉਹਨੂੰ ਪਹਿਲਾਂ ਆਪਣੇ ਸਾਹਮਣੇ ਰੱਖੋ। ਕੰਮ ਹੋ ਗਿਆ ਤਾਂ ਟੂਟੀ ਬੰਦ ਕਰ ਦੇਣਾ, ਪਾਣੀ ਵੇਸਟ ਕਰਨਾ ਚੰਗੀ ਗੱਲ ਨਹੀਂ ਹੁੰਦੀ। ਸਮਾਨ ਇਸਤੇਮਾਲ ਕਰਨ ਤੋਂ ਬਾਅਦ ਉਸਨੂੰ ਵਾਪਸ ਆਪਣੀ ਜਗ੍ਹਾ 'ਤੇ ਰੱਖ ਦਿਓ। ਰਸੋਈ ਸਾਫ਼ ਹੀ ਸੋਹਣੀ ਰਹਿੰਦੀ ਐ।" ਵਗੈਰਾ-ਵਗੈਰਾ। ਮੇਰਾ ਜੀਅ ਮੱਚ ਉੱਠਦਾ, ਆਪਣੇ ਘਰ ਵਿੱਚ ਹੀ ਮੈਂ ਆਪਣੇ ਤਰੀਕੇ ਨਾਲ ਵੀ ਨਹੀਂ ਰਹਿ ਸਕਦੀ। ਇਹ ਲੋਕ ਉਹ ਬਿਮਾਰੀਆਂ ਹਨ ਜੋ ਚਾਹ ਕੇ ਵੀ ਠੀਕ ਨਹੀਂ ਹੋ ਸਕਦੀ। ਛੇਤੀ-ਛੇਤੀ ਕੰਮ ਕਰ ਲਵਾਂ, ਫਿਰ ਸਫ਼ਾਈ ਕਰ ਦੇਵਾਂਗੀ, ਕਿਉਂਕਿ ਇਹਨਾਂ ਵਾਇਰਸਾਂ ਦੇ ਰਹਿੰਦੇ ਹੋਏ ਮੇਰੀ ਜ਼ਿੰਦਗੀ ਤਾਂ ਵੈਸੇ ਹੀ ਬਰਬਾਦ ਐ। ਮਨਪ੍ਰੀਤ ਨੂੰ ਪਤਾ ਹੀ ਨਾ ਲੱਗਿਆ, ਪਰ ਉਸਨੇ ਇਹ ਸਭ ਕਹਿਣਾ ਤਾਂ ਸ਼ੁਰੂ ਕਰ ਦਿੱਤਾ ਸੀ ਜਦੋਂ ਮਲਕੀਤ ਕੌਰ ਰਸੋਈ ਤੋਂ ਪੂਰੀ ਤਰ੍ਹਾਂ ਗਈ ਹੀ ਨਹੀਂ ਸੀ। ਉਸ ਤੋਂ ਬਾਅਦ ਮਲਕੀਤ ਕੌਰ ਦਾ ਪੈਰ ਉੱਥੇ ਹੀ ਅਟਕ ਗਿਆ। ਉਹਨਾਂ ਨੇ ਮਨਪ੍ਰੀਤ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹਨਾਂ ਨੇ ਕੁਝ ਨਾ ਕਿਹਾ। ਚੁੱਪਚਾਪ ਸਭ ਦੇ ਨਾਲ ਬਹਿ ਗਈ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਇੱਧਰ ਮਨਪ੍ਰੀਤ ਦਾ ਧਿਆਨ ਕੰਮ ਵਿੱਚ ਘੱਟ, ਆਪਣੀ ਮਾਂ ਨਾਲ ਗੱਲਾਂ ਕਰਨ ਵਿੱਚ ਜ਼ਿਆਦਾ ਸੀ ਤਾਂ ਜੀਰੇ ਮਿਰਚ ਦਾ ਤੜਕਾ ਮੱਚ ਗਿਆ। ਖੰਘਣ ਲੱਗੀ। ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤੜਕੇ ਦੀ ਸਮੈਲ ਪੂਰੇ ਘਰ ਵਿੱਚ ਫੈਲ ਗਈ। ਉਹ ਫੋਨ ਬੰਦ ਕਰਕੇ ਛਿੱਕਦੀ ਹੋਈ, ਖੰਘਦੀ ਹੋਈ ਰਸੋਈ ਤੋਂ ਬਾਹਰ ਆਈ ਤਾਂ ਸਤਨਾਮ ਬੋਲਿਆ। "ਮਨਪ੍ਰੀਤ, ਆਖਿਰ ਰਸੋਈ ਵਿੱਚ ਕੀ ਕਰ ਰਹੀ ਸੀ? ਤੇਰਾ ਧਿਆਨ ਕਿੱਥੇ ਸੀ? ਅੱਛਾ, ਤੂੰ ਆਪਣੀ ਮੰਮੀ ਨਾਲ ਗੱਲਾਂ ਕਰ ਰਹੀ ਸੀ। ਤੂੰ ਗੈਸ ਤਾਂ ਬੰਦ ਕਰ ਦਿੱਤਾ ਸੀ ਕਿ ਨਹੀਂ?" ਇੰਨਾ ਕਹਿ ਕੇ ਸਤਨਾਮ ਨੇ ਪਹਿਲਾਂ ਰਸੋਈ ਦੀਆਂ ਸਾਰੀਆਂ ਖਿੜਕੀਆਂ ਖੋਲ੍ਹੀਆਂ, ਫਿਰ ਦਰਵਾਜ਼ਾ ਖੋਲ੍ਹ ਦਿੱਤਾ, ਫਿਰ ਪੱਖਾ ਚਲਾ ਦਿੱਤਾ ਤਾਂ ਕਿ ਉਹ ਮੁਸ਼ਕ ਖ਼ਤਮ ਹੋ ਸਕੇ। ਕੁਝ ਦੇਰ ਬਾਅਦ ਸਭ ਨੇ ਰਾਹਤ ਦਾ ਸਾਹ ਲਿਆ, ਪਰ ਮਨਪ੍ਰੀਤ ਦੀ ਖੰਘ ਰੁਕਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਮਲਕੀਤ ਕੌਰ ਨੇ ਉਸਨੂੰ ਬਿਠਾਇਆ, ਪਾਣੀ ਦਿੱਤਾ ਤੇ ਰਸੋਈ ਵਿੱਚ ਕੰਮ ਕਰਨ ਚਲੀ ਗਈ। ਸ਼ਾਇਦ ਇਹੀ ਤਾਂ ਮਨਪ੍ਰੀਤ ਚਾਹੁੰਦੀ ਸੀ। ਮਨਪ੍ਰੀਤ ਨੇ ਇਸੇ ਲਈ ਖੰਘਣ-ਛਿੱਕਣ ਦਾ ਕੋਈ ਜ਼ਿਆਦਾ ਹੀ ਡਰਾਮਾ ਕਰ ਲਿਆ ਸੀ। ਥੋੜ੍ਹੀ ਦੇਰ ਬਾਅਦ ਮਲਕੀਤ ਕੌਰ ਨੇ ਰਸੋਈ ਵਿੱਚ ਸਾਰਾ ਨਾਸ਼ਤਾ ਤਿਆਰ ਕੀਤਾ। ਇੱਥੇ ਮਨਪ੍ਰੀਤ ਸਭ ਦੇ ਨਾਲ ਟੇਬਲ 'ਤੇ ਬੈਠ ਗਈ। ਉੱਥੇ ਉਸਨੂੰ ਨਾਸ਼ਤਾ ਵੀ ਮਿਲ ਗਿਆ। ਦੋਵੇਂ ਬੱਚੇ ਖਾਣ ਲੱਗੇ ਤੇ ਬੋਲੇ, "ਮੰਮੀ ਦੇਖੋ, ਦਾਦੀ ਨੇ ਕਿੰਨਾ ਸਵਾਦ ਪਰੌਂਠਾ ਬਣਾਇਆ, ਮੈਂ ਇੱਕ ਹੋਰ ਖਾਵਾਂਗਾ।" ਮਨਪ੍ਰੀਤ ਨੂੰ ਵੀ ਤਾਜ਼ੇ ਆਲੂ ਦੇ ਗਰਮ-ਗਰਮ ਪਰੌਂਠੇ ਦਹੀਂ ਨਾਲ ਬਹੁਤ ਸਵਾਦ ਲੱਗ ਰਹੇ ਸੀ। ਫਿਰ ਵੀ ਉਸਦਾ ਦਿਲ ਅੰਦਰੋਂ ਬੁਰਾ-ਭਲਾ ਬੋਲ ਰਿਹਾ ਸੀ। ਜ਼ਬਾਨੋਂ ਕੁਝ ਨਾ ਨਿਕਲਿਆ, ਸਗੋਂ ਖੰਘਣ ਦਾ ਬਹਾਨਾ ਕਰਕੇ ਉੱਥੋਂ ਚਲੀ ਗਈ। ਰੋਜ਼ ਉਹ ਖੰਘ-ਸਰਦੀ ਦਾ ਬਹਾਨਾ ਲੈ ਕੇ ਕਮਰੇ ਵਿੱਚ ਹੀ ਬੈਠੀ ਰਹਿੰਦੀ। ਸਾਰਾ ਕੰਮ ਮਲਕੀਤ ਕੌਰ ਤੋਂ ਕਰਵਾਉਂਦੀ ਸੀ। ਉਸਨੂੰ ਪਤਾ ਸੀ ਮਲਕੀਤ ਕੌਰ ਦੀ ਆਦਤ ਹੈ ਖੁਦ ਤੋਂ ਕੰਮ ਕਰਨ ਦੀ, ਉਹ ਸੀਮਾ ਨੂੰ ਕੰਮ ਨਹੀਂ ਕਰਨ ਦੇਵੇਗੀ। ਤਾਂ ਉਸਨੇ ਸੀਮਾ ਨੂੰ ਕਿਹਾ, ਤੂੰ ਬੱਸ ਝਾੜੂ ਪੋਚਾ ਕਰ ਦਿਆ ਕਰ, ਜਦੋਂ ਇਹ ਚਲੀ ਜਾਵੇਗੀ ਉਦੋਂ ਜ਼ਿਆਦਾ ਪੈਸੇ ਦੇ ਕੇ ਮੈਂ ਸਾਰੇ ਕੰਮ ਕਰਵਾ ਲਵਾਂਗੀ। ਹੌਲੀ-ਹੌਲੀ ਮਨਪ੍ਰੀਤ ਨੇ ਮਹਿਸੂਸ ਕੀਤਾ ਉਸਦੀ ਖੰਘ ਤੇ ਸਰਦੀ ਹਟ ਹੀ ਨਹੀਂ ਰਹੀ। ਇੱਥੋਂ ਤੱਕ ਕਿ ਉਹਦਾ ਸਾਹ ਫੁੱਲਣ ਲੱਗਿਆ। ਹਲਕਾ ਜਿਹਾ ਸਿਰ ਦਰਦ ਤੇ ਸਰੀਰ ਵਿੱਚ ਸੁਸਤੀ ਵੀ ਰਹਿੰਦੀ। ਹੁਣ ਉਸਨੂੰ ਡਰ ਲੱਗਣ ਲੱਗਿਆ, ਕਿਤੇ ਸੱਚ ਵਿੱਚ ਉਸਨੂੰ ਕੋਈ ਬਿਮਾਰੀ ਤਾਂ ਨਹੀਂ ਹੋ ਗਈ। ਸਤਨਾਮ ਨੇ ਉਸਨੂੰ ਡਾਕਟਰ ਨੂੰ ਦਿਖਾਇਆ। ਡਾਕਟਰਾਂ ਨੇ ਕਿਹਾ, ਇਹ ਨਵਾਂ ਵਾਇਰਸ ਹੈ, ਇਸ ਵਿੱਚ ਥੋੜ੍ਹੀ ਜਿਹੀ ਹਦਾਇਤ ਵਰਤਣੀ ਹੋਵੇਗੀ। ਇੱਧਰ ਬਲਦੇਵ ਸਿੰਘ ਤੇ ਮਲਕੀਤ ਕੌਰ ਨੇ ਸਾਰਾ ਘਰ ਸੰਭਾਲ ਲਿਆ। ਸਤਨਾਮ ਬਾਜ਼ਾਰ ਤੋਂ ਸਮਾਨ ਲੈ ਕੇ ਆਉਂਦਾ। ਬੱਚੇ ਦਾਦਾ-ਦਾਦੀ ਨਾਲ ਰਹਿੰਦੇ ਤੇ ਜ਼ਿੰਮੇਵਾਰ ਹੋ ਗਏ ਸੀ। ਸਮਾਂ ਮਿਲਣ 'ਤੇ ਸਤਨਾਮ ਆਪਣੀ ਮਾਂ ਦੀ ਮਦਦ ਕਰ ਦਿੰਦਾ। ਇਸ ਤਰ੍ਹਾਂ ਨਾਲ ਮਾਂ-ਪੁੱਤ ਨੂੰ ਇੱਕ ਦੂਜੇ ਦੇ ਨਾਲ ਵਕਤ ਬਿਤਾਉਣ ਦਾ ਮੌਕਾ ਮਿਲ ਜਾਂਦਾ। ਇਹ ਸਭ ਦੇਖ ਕੇ ਮਨਪ੍ਰੀਤ ਅੰਦਰੋਂ ਹੀ ਅੰਦਰ ਮੱਚ ਜਾਂਦੀ। ਇੱਕ ਦਿਨ ਮਲਕੀਤ ਕੌਰ ਨੇ ਮਨਪ੍ਰੀਤ ਦੇ ਸਾਰੇ ਕੱਪੜੇ ਧੋ ਕੇ ਸੰਭਾਲ ਕੇ ਉਸਦੇ ਕਮਰੇ ਵਿੱਚ ਰੱਖਣ ਆਈ। ਮਨਪ੍ਰੀਤ ਨੂੰ ਚਾਹ ਦਿੰਦੇ ਹੋਏ ਸਿਰ 'ਤੇ ਹੱਥ ਫੇਰਦੇ ਹੋਏ ਬੋਲੀ, ਤੂੰ ਫਿਕਰ ਨਾ ਕਰ, ਅਸੀਂ ਸਭ ਮਿਲ-ਜੁਲ ਕੇ ਤੇਰੇ ਘਰ ਨੂੰ ਸੰਭਾਲ ਲਵਾਂਗੇ। ਮਾਂ-ਬਾਪ ਕੋਈ ਬਿਮਾਰੀ ਨਹੀਂ ਹੁੰਦੀ, ਸਗੋਂ ਦਵਾ ਹੁੰਦੇ ਹਨ, ਜਿਨ੍ਹਾਂ ਦੇ ਸਾਹਮਣੇ ਦੁਨੀਆ ਦੀ ਕੋਈ ਬਿਮਾਰੀ ਨਹੀਂ ਟਿਕ ਸਕਦੀ। ਇਹ ਗੱਲ ਤੂੰ ਅੱਜ ਨਹੀਂ, ਉਦੋਂ ਸਮਝੇਂਗੀ ਜਦੋਂ ਮੇਰੀ ਇਸ ਜਗ੍ਹਾ 'ਤੇ ਤੂੰ ਤੇ ਤੇਰੀ ਜਗ੍ਹਾ 'ਤੇ ਤੇਰੇ ਬੱਚੇ ਹੋਣਗੇ। ਮਨਪ੍ਰੀਤ ਦੀਆਂ ਅੱਖਾਂ ਸ਼ਰਮ ਨਾਲ ਝੁਕੀਆਂ ਹੋਈਆਂ ਸੀ। ਉਹ ਸਮਝ ਗਈ ਸੀ, ਉਸ ਦਿਨ ਦੀਆਂ ਸਾਰੀਆਂ ਗੱਲਾਂ ਸ਼ਾਇਦ ਮਲਕੀਤ ਕੌਰ ਨੇ ਸੁਣ ਲਈਆਂ ਸੀ। ਮਲਕੀਤ ਕੌਰ ਹੱਸ ਕੇ ਬੋਲੀ, ਤੂੰ ਛੇਤੀ ਠੀਕ ਹੋ ਜਾਵੇਂਗੀ। ਚਲੋ ਹੁਣ ਇੱਕ ਵਾਰ ਥਰਮਾਮੀਟਰ ਲਾ ਕੇ ਦੇਖ ਲਓ। ਜਿਵੇਂ ਥਰਮਾਮੀਟਰ ਕੱਢ ਕੇ ਮਨਪ੍ਰੀਤ ਨੇ ਵੇਖਿਆ ਤਾਂ ਉਹ ਹੈਰਾਨ ਸੀ, ਬੁਖਾਰ ਘੱਟ ਹੋ ਗਿਆ। ਮਲਕੀਤ ਕੌਰ ਨੇ ਮਨਪ੍ਰੀਤ ਦਾ ਬਹੁਤ ਧਿਆਨ ਰੱਖਿਆ, ਦਵਾਈ ਤੋਂ ਲੈ ਕੇ ਖਾਣ-ਪੀਣ। ਜੇ ਕਦੇ ਉਸਨੂੰ ਰਾਤ ਨੂੰ ਖੰਘ ਨਾ ਟਿਕਣ ਦਿੰਦੀ ਤਾਂ ਗਰਮ ਪਾਣੀ ਜਾਂ ਚਾਹ ਬਣਾ ਕੇ ਦਿੰਦੀ। ਤੇ ਫਿਰ ਆਪਣੀ ਸੱਸ ਦੀ ਸੇਵਾ ਨਾਲ ਮਨਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬੋਲੀ, ਮੰਮੀ ਜੀ, ਮੈਨੂੰ ਮਾਫ਼ ਕਰ ਦਿਓ। ਜਦੋਂ ਸਤਨਾਮ ਨੂੰ ਬੁਖਾਰ ਹੋਇਆ ਸੀ, ਮੈਂ ਉਹਨਾਂ ਦੇ ਕੋਲ ਜਾਣ ਤੋਂ ਕਤਰਾਉਂਦੀ ਸੀ। ਇੱਥੋਂ ਤੱਕ ਕਿ ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਕੋਲ ਨਹੀਂ ਜਾਣ ਦਿੰਦੀ ਸੀ। ਮੈਂ ਤਾਂ ਇਸ ਘਰ ਵਿੱਚ ਪਰਾਈ ਹਾਂ, ਫਿਰ ਵੀ ਤੁਸੀਂ ਸਭ ਨੇ ਮੇਰੇ ਨਾਲ ਕਦੇ ਵਿਤਕਰਾ ਨਹੀਂ ਕੀਤਾ। ਮੈਂ ਮੂਰਖ ਜੋ ਆਪਣੇ ਸੱਸ ਸਹੁਰੇ ਨੂੰ ਬਿਮਾਰੀ ਸਮਝਦੀ ਰਹੀ।
ਪਰ ਅਸਲ ਬਿਮਾਰੀ ਤਾਂ ਮੇਰੇ ਦਿਲੋਂ ਦਿਮਾਗ ਵਿੱਚ ਸੀ, ਜਿਹਦਾ ਇਲਾਜ ਬਾਹਰੀ ਦਵਾਈਆਂ ਨਾਲ ਨਹੀਂ ਹੁੰਦਾ। ਕਹਿੰਦੀ ਹੋਈ ਉਹ ਮਲਕੀਤ ਕੌਰ ਦੇ ਪੈਰਾਂ ਨੂੰ ਫੜ ਕੇ ਉੱਚੀ-ਉੱਚੀ ਰੋਣ ਲੱਗੀ। ਉਸ ਦੀਆਂ ਅੱਖਾਂ 'ਚ ਪਛਤਾਵੇ ਦੇ ਹੰਝੂ ਆ ਰਹੇ ਸੀ। ਉਹ ਬਸ ਇੰਨਾ ਹੀ ਕਹਿ ਰਹੀ ਸੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਤੇ ਡੈਡੀ ਜੀ ਨੂੰ ਬਿਮਾਰੀ ਸਮਝਦੀ ਸੀ, ਪਰ ਅਸਲ ਵਿੱਚ ਮੈਂ ਖੁਦ ਇੱਕ ਬਿਮਾਰੀ ਲਈ ਘੁੰਮ ਰਹੀ ਸੀ, ਜਿਸ ਨੂੰ ਤੁਹਾਡੇ ਪਿਆਰ ਨੇ ਮਾਰ ਦਿੱਤਾ। ਇੰਨਾ ਕਹਿ ਕੇ ਉਹ ਜ਼ੋਰ-ਜ਼ੋਰ ਦੀ ਫੁੱਟ-ਫੁੱਟ ਕੇ ਰੋਣ ਲੱਗੀ। ਸਤਨਾਮ ਜਦੋਂ ਦਵਾਈ ਲੈ ਕੇ ਅੰਦਰ ਆ ਰਿਹਾ ਸੀ ਤਾਂ ਉਸਨੇ ਆਪਣੀ ਮਾਂ ਤੇ ਘਰਵਾਲੀ ਦੀਆਂ ਗੱਲਾਂ ਸੁਣ ਲਈਆਂ। ਤਾਂ ਦਰਵਾਜ਼ੇ ਤੇ ਪੈਰ ਰੋਕੇ ਥੋੜ੍ਹੀ ਦੇਰ ਬਾਅਦ ਮੁਸਕਰਾ ਕੇ ਅੰਦਰ ਆਇਆ ਤੇ ਬੋਲਿਆ, ਤੂੰ ਤਾਂ ਬੜੀ ਤੇਜ਼ ਨਿਕਲੀ, ਆਪਣੀ ਸੱਸ ਦੇ ਨਾਲ-ਨਾਲ ਮੇਰੀ ਮਾਂ ਨੂੰ ਵੀ ਮੇਰੇ ਤੋਂ ਖੋਹ ਲਿਆ। ਸਤਨਾਮ ਨੇ ਕਦੇ ਮਨਪ੍ਰੀਤ ਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਉਸ ਨੇ ਉਸਦੇ ਤੇ ਉਸਦੀ ਮਾਂ ਦੇ ਵਿਚਾਲੇ ਹੋਈਆਂ ਗੱਲਾਂ ਨੂੰ ਸੁਣ ਲਿਆ ਸੀ, ਕਿਉਂਕਿ ਰਿਸ਼ਤਿਆਂ ਵਿੱਚ ਕਦੇ-ਕਦੇ ਕੌੜੇ ਘੁੱਟ ਪੀ ਕੇ ਵੀ ਰਿਸ਼ਤਿਆਂ ਨੂੰ ਬਚਾਇਆ ਜਾ ਸਕਦਾ ਹੈ। ਤਾਂ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ। ਲਾਈਕ ਕਰਨ ਤੋਂ ਬਾਅਦ ਤੁਹਾਨੂੰ ਹਾਈਪ ਦਾ ਬਟਨ ਸ਼ੋ ਹੋਵੇਗਾ, ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।